ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਉੱਪਰ। ਅੱਜ ਅਸੀਂ ਤੁਹਾਨੂੰ ਸਟ੍ਰੇਟ ਸਲਵਾਰ ਬਾਰੇ ਦੱਸਾਂਗੇ। ਪਹਿਲਾਂ ਉਹਦੀ ਕਟਿੰਗ ਦੱਸੀ ਹੈ, ਹੁਣ ਅਸੀਂ ਤੁਹਾਨੂੰ ਉਹ ਸਟ੍ਰੇਟ ਸਲਵਾਰ ਬਾਰੇ ਬਣਾਉਣ ਬਾਰੇ ਦੱਸਾਂਗੇ ਵੀ ਕਿਵੇਂ ਬਣਾਉਣਾ, ਕਿਵੇਂ ਉਹ 'ਚ ਵਲ ਪੈਂਦੇ ਨੇਗੇ, ਕੀ ਕੀ ਇਹਦੇ ਵਿੱਚ ਨੁਕਤੇ ਹੁੰਦੇ ਨੇਗੇ, ਕਿਵੇਂ ਇਹਨੂੰ ਵਲ ਪਾ ਕੇ ਕਿੰਨੇ ਵਲ ਪਾਏ ਜਾਂਦੇ ਨੇ ਇਹਦੇ ਵਿੱਚ, ਉਹ ਦੱਸਾਂਗੇ ਤੁਹਾਨੂੰ। ਅੱਜ ਦੀ ਵੀਡੀਓ ਹੈ ਜਿਹੜੀ ਸਾਡੀ ਸਟ੍ਰੇਟ ਸਲਵਾਰ ਦੀ ਸਿਲਾਈ ਤੇ ਹੈ। ਸਾਡੇ ਚੈਨਲ ਨੂੰ Subscribe ਵੀ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਨਾਲ ਲੱਗੇ ਬੈਲ ਦੇ ਬਟਨ ਨੂੰ ਵੀ ਦਬਾ ਦਿਆ ਕਰੋ। ਹਾਂਜੀ, ਆਪਣੇ ਕੋਲੇ ਸਲਵਾਰ ਦੀ ਕਟਿੰਗ ਕਰੀ ਹੋਈ ਹੈ, ਬਿਨਾਂ ਕੁੰਦਿਆਂ ਵਾਲੀ ਸਲਵਾਰ ਹੈ, ਜਿਹਦੇ ਵਿੱਚ ਆਪਾਂ ਨੇ ਇੱਕੋ ਹੀ ਸਿਲਾਈ ਪਾਉਣੀ ਹੈਗੀ, ਝੋਲੀ ਵਾਲੀ ਸਿਲਾਈ ਪਊ ਦੋਨਾਂ ਸਾਈਡਾਂ ਤੇ ਬਸ। ਇਹਦੇ ਵਿੱਚ ਬਿਨਾਂ ਕੁੰਦੇ ਵਾਲੀ ਹੈ, ਝੋਲੀ ਵਾਲੀ ਸਿਲਾਈ ਪਾ ਕੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਲ ਪਾਉਣੇ ਨੇ। ਵਲ ਪਾ ਕੇ ਫਿਰ ਆਪਾਂ ਬੈਲਟ ਲਾਵਾਂਗੇ। ਪਹਿਲਾਂ ਵਲ ਪਾਵਾਂਗੇ, ਉਸ ਤੋਂ ਬਾਅਦ ਨਾਲ ਬੈਲਟ ਲਾਵਾਂਗੇ। ਇਹਦਾ ਵਲ ਦੱਸਾਂਗੇ ਤੁਹਾਨੂੰ ਵੀ ਕਿਵੇਂ ਪਾਉਣੇ ਨੇ, ਵੀ ਬੈਲਟ ਤੋਂ ਬਗੈਰ ਪਹਿਲਾਂ ਵਲ ਕਿਵੇਂ ਪਾਏ ਜਾਂਦੇ ਨੇ। ਆਪਾਂ ਨੇ ਜਿਹੜੀ ਸਿਲਾਈ ਹੁੰਦੀ ਹੈ ਆਪਣੀ ਝੋਲੀ ਵਾਲੀ, ਇੱਕ ਸਿਲਾਈ ਦੀ ਸਲਵਾਰ ਹੈ ਇਹ, ਆਪਾਂ ਝੋਲੀ ਵਾਲੀ ਸਿਲਾਈ ਪਾ ਲਈ। ਇਸ ਤੋਂ ਬਾਅਦ ਆਪਾਂ ਨੇ ਹੁਣ ਬੈਲਟ ਤੇ ਜਾਣਾਗਾ। ਆਪਾਂ ਬੈਲਟ ਲਾਉਣਾ ਵੀ ਬੈਲਟ ਤੇ ਪਹਿਲਾਂ ਨਿਸ਼ਾਨ ਲਾਵਾਂਗੇ ਵੀ ਕਿੰਨੇ ਤੇ ਵਲ ਪਾਉਣੇ ਨੇ, ਕਿੰਨੀ ਬੈਕ ਦੀ ਸਿਲਾਈ ਛੱਡਣੀ ਆਪਾਂ ਨੇ। ਆਓ ਪਹਿਲਾਂ ਆਪਾਂ ਬੈਲਟ ਬਾਰੇ ਦੱਸੀਏ ਤੁਹਾਨੂੰ। ਆਪਣੇ ਕੋਲ ਜਿਹੜਾ ਬੈਲਟ ਹੈ, ਉਹ ਬੈਲਟ ਆਪਣੇ ਕੋਲ ਬਾਈ ਇੰਚ ਹੈ ਤਿਆਰ, ਯਾਨੀ ਕਿ ਜਿਹਦਾ ਅੱਧ ਆਪਣੇ ਕੋਲੇ ਗਿਆਰਾਂ ਇੰਚ ਹੋਊਗਾ। ਆਪਾਂ ਨੇ ਜਿਹੜੇ ਵਲ ਪਾਉਣੇ ਨੇ ਇਹਦੇ, ਤਾਂ ਆਪਾਂ ਵਲ ਇਹ ਸਾਢੇ ਸੱਤ ਇੰਚ ਪਾਵਾਂਗੇ, ਸਾਢੇ ਤਿੰਨ ਇੰਚ ਛੱਡ ਕੇ, ਇਧਰੋਂ ਸਾਢੇ ਤਿੰਨ ਇੰਚ ਛੱਡ ਕੇ, ਕਿਉਂਕਿ ਹਲਕੀ ਸਲਵਾਰ ਹੈ ਇਹ। ਹਲਕੀ ਸਲਵਾਰ ਕਰਕੇ ਫਿਰ ਆਪਾਂ ਵਲ ਅੱਗੇ ਵਧਾਵਾਂਗੇ, ਆਪਾਂ ਅੱਠ ਇੰਚ ਵੀ ਪੈ ਜਾਂਦੇ ਨੇ ਵਲ। ਆਪਾਂ ਨੇ ਜਿਹੜਾ ਬੈਲਟ ਦਾ ਨਿਸ਼ਾਨ ਹੈ ਸਾਢੇ ਸੱਤ ਤੇ ਵਲਾਂ ਦਾ ਲਾ ਲਿਆ। ਉਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਮਗਰ ਮਗਰਲਾ ਹਿੱਸਾ ਬਚ ਗਿਆ, ਉਹ ਆਪਣੇ ਕੋਲੇ ਸਾਢੇ ਚੌਦਾਂ ਇੰਚ ਬਚ ਗਿਆ। ਹੁਣ ਆਪਾਂ ਸਾਢੇ ਚੌਦਾਂ ਇੰਚ ਤੇ ਹੀ ਨਿਸ਼ਾਨ ਦੂਜੇ ਪਾਸੇ ਆਪਾਂ ਸਲਵਾਰ ਤੇ ਲਾਵਾਂਗੇ। ਉਹ ਸਲਵਾਰ ਦਾ ਜਿਹੜਾ ਆਪਾਂ ਬੈਕ ਹਿੱਸਾ ਹੈਗਾ ਉਸ ਤੇ ਲਾਵਾਂਗੇ ਆਪਾਂ ਸਾਢੇ ਚੌਦਾਂ ਇੰਚ ਤੇ ਨਿਸ਼ਾਨ। ਪਹਿਲਾਂ ਆਪਾਂ ਆ ਬੈਕ ਬਲ ਹੈ ਜਿਹੜਾ, ਬੈਕ ਬਲ ਦਾ ਨਿਸ਼ਾਨ ਲਾਵਾਂਗੇ ਆਪਾਂ। ਉਹ ਤੁਹਾਡੀ ਮਰਜ਼ੀ, ਸਲਵਾਰ ਦੇ ਘੇਰੇ ਦੇ ਮੁਤਾਬਕ ਜਿੰਨਾ ਵੀ ਮਰਜ਼ੀ ਲਾ ਸਕਦੇ ਹੋ। ਯਾਨੀ ਕਿ ਆਪਾਂ ਨੇ ਇਹ ਟੋਕ ਲਾ ਲਈ ਹੈ ਬੈਕ ਬਲ ਦੀ। ਇਹਨੂੰ ਬੇਸ਼ੱਕ ਤੁਸੀਂ ਐਸ ਸਾਈਡ ਕਰਕੇ ਬਾਹਰਲੀ ਸਾਈਡ, ਯਾਨੀ ਕਿ ਵੀ ਬਾਹਰਲੀ ਸਾਈਡ ਉਲਟ ਕੇ ਵਲ ਆ ਜਾਊਗਾ ਆ ਸਿੱਧੇ ਪਾਸੇ, ਬੇਸ਼ੱਕ ਇਹਨੂੰ ਤੁਸੀਂ ਅੰਦਰਲੀ ਸਾਈਡ ਤੇ ਲਾ ਲਓ। ਜਿਹੜਾ ਤੁਸੀਂ ਚੌਦਾਂ ਸਾਢੇ ਚੌਦਾਂ ਇੰਚ ਦਾ ਨਿਸ਼ਾਨ ਲਾਉਣਾ ਹੈਗਾ, ਸਾਢੇ ਚੌਦਾਂ ਇੰਚ ਦਾ ਨਿਸ਼ਾਨ ਲਾਉਣਾ ਜਿਹੜਾ ਇਸ ਟੋਕ ਤੋਂ, ਆਹ ਟੋਕ ਆ ਜਿਹੜੀ ਆਪਣੀ ਲੱਗੀ ਹੋਈ, ਇਸ ਝੋਲੀ ਵਾਲੀ ਸਾਈਡ ਤੇ ਵਗ ਜੂ। ਇਸ ਟੋਕ ਤੋਂ ਆਪਾਂ ਨੇ ਸਾਢੇ ਚੌਦਾਂ ਇੰਚ ਦਾ ਨਿਸ਼ਾਨ ਲਾਉਣਾ ਗਾ।
ਸਾਢੇ ਚੌਦਾਂ ਇੰਚ ਦਾ ਨਿਸ਼ਾਨ ਇਸ ਟੋਕ ਤੋਂ ਲਾਉਣਾ। ਦੇਖੋ, ਆਪਣੇ ਕੋਲ ਆਹ ਸਿਲਾਈ ਹੈਗੀ, ਆਹ ਮਗਰ ਆਪਣੇ ਕੋਲੇ ਬਲ ਦਾ ਕੱਪੜਾ ਬਚ ਗਿਆ, ਠੀਕ ਹੈ ਜੀ। ਆਹ ਆਪਣੇ ਕੋਲੇ ਅੱਧ ਦਾ ਨਿਸ਼ਾਨ ਆ। ਆਹ ਇੱਥੋਂ ਆਪਾਂ ਨੇ ਬਲ ਸ਼ੁਰੂ ਕਰਨੇ ਨੇਗੇ। ਆਹ ਟੋਕ ਟੋਕ ਦੇ ਨਾਲ ਟੋਕ ਆਪਣੀ ਮਿਲ ਗਈ। ਇਧਰੋਂ ਆਪਣੀ ਜਿਹੜੀ ਬੈਕ ਬਲ ਦਾ ਛੱਡ ਕੇ ਇੱਕ ਪੀਸ ਇਹ ਆਪਣੇ ਕੋਲ ਗਈ, ਇਹਦੇ ਉੱਤੇ ਆਪਾਂ ਨੇ ਹੁਣ ਟੱਕ ਲਾ ਲੈਣਾ। ਹੁਣ ਆਪਾਂ ਨੇ ਜਿਹੜਾ ਵੀ ਜਿੰਨਾ ਆਪਣੇ ਕੋਲੇ ਮਾਤਰ ਪੀਸ ਬਚ ਗਿਆ, ਇਸ ਪੀਸ ਦਾ ਉੱਪਰ ਆਪਣਾ ਜਿਹੜਾ ਹਿੱਸਾ ਹੈਗਾ ਆਪਣਾ ਸਾਰਾ, ਮੰਨ ਲਓ ਗੱਲ ਵੀ ਆਪਣੇ ਕੋਲੇ ਸਿਰਫ ਸਾਢੇ ਛੱਬੀ ਇੰਚ ਦੂਹਰਾ ਕੱਪੜਾ ਬਚ ਗਿਆ। ਇੱਕ ਸਾਈਡ ਦੇ ਬਲਾਂ ਵਾਸਤੇ ਸਾਢੇ ਛੱਬੀ ਇੰਚ ਕੱਪੜਾ ਬਚ ਗਿਆ। ਇਹਨੂੰ ਆਪਾਂ ਸਾਢੇ ਸੱਤ ਇੰਚ ਦੇ ਵਿੱਚ ਐਡ ਕਰਨੇ ਨੇ। ਜਿੰਨਾ ਵੀ ਆਪਣੇ ਕੋਲੇ ਆਹ ਪੀਸ ਆ ਸਾਢੇ ਸੱਤ ਇੰਚ ਦਾ ਮੂਹਰੇ ਟੱਕ ਲਾਇਆ, ਇਹਦੇ ਵਿੱਚ ਐਡ ਕਰਨੇ। ਆਓ ਆਪਾਂ ਪਹਿਲਾਂ ਬਲ ਪਾਵਾਂਗੇ, ਉਸ ਤੋਂ ਮਗਰ ਬਲ ਪਾ ਕੇ ਫਿਰ ਬੈਲਟ ਲਾਵਾਂਗੇ। ਆਹ ਟੋਕ ਤੱਕ ਆਪਣੇ ਸਾਢੇ ਚੌਦਾਂ ਇੰਚ ਦਾ ਨਿਸ਼ਾਨ ਸੀ ਤੇ ਆਹ ਟੋਕ ਆਪਣੀ ਕਰੀਜ ਵਾਲੀ ਹੈ। ਹੁਣ ਆਪਾਂ ਆਹ ਜਿਹੜੀ ਟੋਕ ਟੱਕ ਲੱਗਿਆ ਹੋਇਆ, ਇੱਥੋਂ ਬਲ ਸ਼ੁਰੂ ਕਰਨੇ ਨੇ। ਇਹ ਟੱਕ ਨੂੰ ਆਪਾਂ ਨੇ ਪਹਿਲਾਂ ਬਿਲਕੁਲ ਆਪਦੇ ਕਰੀਜ ਤੇ, ਜਿਵੇਂ ਆਪਾਂ ਜਿੱਥੇ ਆਪਾਂ ਬਲ ਪਾਉਣਾ ਸ਼ੁਰੂ ਕਰਾਂਗੇ, ਉੱਥੋਂ ਫੜ ਲੈਣਾਗਾ। ਦੂਸਰਾ ਬਲ ਆਪਾਂ ਨੇ ਇਹਦੇ ਮੁਤਾਬਕ ਜਿੱਥੋਂ ਆਪਣੀ ਕਰੀਜ ਦਾ ਆਪਣਾ ਕਰੀਜ ਵਾਲਾ ਬਲ ਹੈ, ਇਹ ਤੋਂ ਆਪਾਂ ਨੇ ਅੱਧਾ ਇੰਚ ਪਿੱਛੇ ਛੱਡ ਲੈਣਾ। ਹੁਣ ਆਪਾਂ ਨੇ ਜਿਹੜਾ ਕਰੀਜ ਵਾਲਾ ਬਲ ਆ ਉਹਨੂੰ ਪਾਉਣਾ। ਉਸ ਤੋਂ ਬਾਅਦ ਆਪਣੇ ਕੋਲ ਜਿੰਨੇ ਵੀ ਵਲ ਪੈਣਗੇ ਕੱਪੜੇ ਦੇ ਵਿੱਚ, ਓਨੇ ਵਲ ਆਪਾਂ ਨੇ ਪਾ ਦੇਣੇ ਨੇਗੇ। ਇਹਨੂੰ ਆਪਾਂ ਨੇ ਮਿਣ ਲੈਣਾ। ਹੁਣ ਆਪਣੇ ਕੋਲ ਸਿਰਫ ਥੋੜ੍ਹਾ ਜਿਹਾ ਹੀ ਕੱਪੜਾ, ਆਪਾਂ ਵਲ ਘਟਾ ਵੀ ਸਕਦੇ ਹਾਂ, ਵਧਾ ਵੀ ਸਕਦੇ ਹਾਂਗੇ ਇਹਨੂੰ। ਇਹ ਵਲਾਂ ਨੂੰ ਆਪਾਂ ਬਰੀਕ ਵੀ ਕਰ ਸਕਦੇ ਹਾਂ, ਇੱਥੇ ਆ ਕੇ ਛੱਡ ਵੀ ਸਕਦੇ ਹਾਂ ਆਪਾਂ ਝੋਲੀ ਕੋਲੋਂ। ਇਸੇ ਤਰ੍ਹਾਂ ਹੀ ਆਪਾਂ ਨੇ ਜਿੰਨਾ ਇੱਥੇ ਆਪਣਾ ਸਪੇਸ ਰਹਿ ਗਿਆ, ਓਨਾ ਹੀ ਸਪੇਸ ਆਪਾਂ ਨੇ ਇੱਧਰ ਛੱਡ ਲੈਣਾ। ਉਦੋਂ ਬਾਅਦ ਆਪਾਂ ਨੇ ਦੋ ਵਲ ਪਾ ਲਏ। ਉਸ ਤੋਂ ਬਾਅਦ ਆਪਾਂ ਨੇ ਜਿਵੇਂ ਪਹਿਲਾਂ ਵਲ ਪਾਏ ਨੇ, ਉਵੇਂ ਹੀ ਵਲ ਪਾ ਲੈਣੇ ਨੇ।
ਆਪਾਂ ਨੇ ਮਿਣ ਲੈਣਾ। ਹੁਣ ਆਪਣੇ ਕੋਲੇ ਸਾਢੇ ਸੱਤ ਇੰਚ ਦੇ ਸਿਰਫ ਦੋ ਵਲ ਪਾਉਣੇ ਨੇ, ਦੋ ਹੀ ਪੈਣਗੇ ਇਹਦੇ ਵਿੱਚ। ਇਹ ਵਲ ਪਾਉਣ ਤੋਂ ਮਗਰੋਂ ਆਪਾਂ ਨੇ ਇਹਨੂੰ ਮਿਣ ਲੈਣਾ ਵੀ ਸਾਢੇ ਸੱਤ ਇੰਚ ਤੇ ਹੀ ਵਲ ਪੈ ਗਏ ਨੇ। ਦੇਖੋ, ਆਪਣੇ ਕੋਲ ਸਾਢੇ ਸੱਤ ਇੰਚ ਤੇ ਨੇ ਤੇ ਇਧਰਲੇ ਵਲ ਵੀ ਆਪਾਂ ਨੇ ਮਿਣ ਲੈਣੇ ਨੇ। ਇਧਰਲੇ ਵਲ ਵੀ ਆਪਣੇ ਸਾਢੇ ਸੱਤ ਇੰਚ ਤੇ ਨੇ। ਹੁਣ ਆਪਾਂ ਨੇ ਬੈਲਟ ਲਾਉਣਾ, ਜਿਹੜਾ ਬੈਲਟ ਆਪਾਂ ਨੇ ਲਾਉਣਾ ਸ਼ੁਰੂ ਕਰਨਾਗਾ। ਜਿਹੜੀਆਂ ਆਪਣੇ ਆਹ ਟੋਕਾਂ ਲਾਈਆਂ ਸੀਗੀਆਂ, ਆਹ ਸਾਢੇ ਸੱਤ ਇੰਚ ਦੀ ਟੋਕ ਲਾਈ ਸੀ ਇਧਰੋਂ, ਇਧਰੋਂ ਆਹ ਸਾਢੇ ਸੱਤ ਇੰਚ ਦੀ ਟੋਕ ਲਾਈ ਸੀ। ਇਹ ਆਪਾਂ ਨੇ ਝੁੜੀ ਵਾਲੀ ਸਿਲਾਈ ਆਹ ਲੇੜੀ ਤੇ ਨਹੀਂ ਜਾਣਾ, ਜਿਹੜੀ ਆਪਣੀ ਆਹ ਸਿਲਾਈ ਪਾਈ ਹੋਈ ਹੈ, ਇਧਰੋਂ ਆਪਣੀ ਆਹ ਸਿਲਾਈ ਪਾਈ ਹੋਈ ਹੈ। ਜਾਣੀ ਕਿ ਮੰਨ ਲਓ ਗੱਲ ਵੀ ਇਹ ਇਸ ਲੋਟ ਨਹੀਂ ਧਰਨਾ, ਫਿਰ ਸਿਉਣਾ ਦਾ ਫਰਕ ਪੈ ਜੂ, ਕਿਉਂਕਿ ਕਈ ਵਾਰੀ ਸਿਉਣਾ ਆਪਾਂ ਤੋਂ ਇੱਕ ਦੂਜੇ ਪਾਸੇ ਲੜ ਜਾਂਦੀ ਆ। ਆਪਾਂ ਨੇ ਜਿਹੜੀ ਸਿਉਣ ਅੰਦਰਲੀ ਪਾਈ ਹੁੰਦੀ ਹੈ, ਉਹਦੇ ਮੁਤਾਬਕ ਇਹ ਪਾਉਣਾ ਹੁੰਦਾ ਹੈਗਾ ਇੱਥੇ ਵਲ। ਉਸ ਤੋਂ ਮਗਰੋਂ ਆਪਾਂ ਨੇ ਇਹ ਬੈਲਟ ਲਾਉਣਾਗਾ। ਪਹਿਲਾਂ ਤੁਹਾਨੂੰ ਜਿਹੜਾ ਬੈਕ ਵਲ ਪਾਉਣਾਗਾ, ਆਪਾਂ ਨੇ ਬੈਕ ਵਲ ਬਾਰੇ ਵੀ ਦੱਸਣਾਗਾ। ਹੁਣ ਆਪਾਂ ਨੇ ਬੈਕ ਵਲ ਬਾਰੇ ਤੁਹਾਨੂੰ ਦੱਸਣਾਗਾ। ਇਹ ਤੁਹਾਡੀ ਮਰਜ਼ੀ ਹੈਗੀ ਵੀ ਬੈਕ ਜਿਹੜਾ ਵਲ ਪਾਉਣਾ ਵੀ ਤੁਸੀਂ ਬਾਕਸ ਦੀ ਤਰ੍ਹਾਂ ਪਾਉਣਾ ਵੀ ਝੋਲੀ ਵਾਲੀ ਸਿਉਣ ਦੇ ਅੰਦਰਲੇ ਪਾਸੇ ਮੋੜ ਕੇ ਵੀ ਇਸ ਚੀਜ਼ ਨਾਲ ਪਾਉਣਾ, ਜਾਂ ਤੁਸੀਂ ਇਹਨੂੰ ਬਾਹਰ ਉਲਟਾ ਕੇ ਜਿਵੇਂ ਆਹ ਚੀਜ਼ ਹੈ ਇਹ ਇਹ ਲੋਟ ਪਾਉਣਾਗਾ। ਜ਼ਿਆਦਾ ਬਿਹਤਰ ਇਹ ਹੈ ਵੀ ਜੇ ਤੁਸੀਂ ਬਾਹਰ ਉਲਟਾ ਕੇ ਪਾਓਗੇ ਤਾਂ ਸਭ ਤੋਂ ਬਿਹਤਰ ਹੈ ਇਹ ਵਲ। ਨਾਲੇ ਤਾਂ ਇਹ ਵਲ ਸੋਹਣਾ ਲੱਗਦਾ ਕਿਉਂਕਿ ਝੋਲ ਨਹੀਂ ਪੈਂਦਾ। ਜੇ ਆਪਾਂ ਇਹਨੂੰ ਵਲ ਨੂੰ ਇਸ ਲੋਟ ਪਾਤਾ ਤਾਂ ਇਹਦਾ ਝੋਲ ਪੈਣ ਲੱਗ ਜਾਂਦਾ, ਇੱਥੋਂ ਆਹ ਚੀਜ਼ ਝੋਲ ਝੋਲ ਜਿਹਾ ਦਿਖਾਈ ਦੇਣ ਲੱਗ ਜਾਂਦੀ ਹੈ। ਜੇ ਆਪਾਂ ਇਹਨੂੰ ਪਾਵਾਂਗੇ ਬਿਲਕੁਲ ਸਾਫ਼ ਰਹੂਗਾ, ਨਾ ਖਿੱਚ ਮਾਰਨੀ ਹੈ। ਆਪਾਂ ਨੇ ਇਹਨੂੰ ਬਾਹਰਲੀ ਸਾਈਡ ਉਲਟਾ ਕੇ ਵਲ ਪਾਉਣਾ। ਆਹ ਦੇਖੋ, ਟੋਕ ਆ ਇੱਧਰਲੀ ਸਾਈਡ ਆ ਗਈ, ਜਿਹੜੀ ਹੁਣ ਆਪਣੀ ਆਹ ਟੋਕ ਹੈ, ਇਹਨੂੰ ਟੋਕ ਨੂੰ ਆਪਾਂ ਨੇ ਅੰਦਰਲੇ ਪਾਸੇ ਜਮਾ ਜਿੱਥੇ ਝੋਲੀ ਵਾਲੀ ਆਪਣੀ ਆਹ ਦੇਖੋ ਮਾਤਰ ਆਪਣੀ ਆਹ ਝੋਲੀ ਵਾਲੀ ਸਿਲਾਈ ਹੈ, ਇੱਥੇ ਆਪਾਂ ਨੇ ਟੋਕ ਲਿਆਂਦੀ। ਇਹ ਦੋਨੇ ਟੋਕਾਂ ਆਪਣੀਆਂ ਝੋਲੀ ਵਾਲੀ ਉਸ ਤੇ ਆ ਗਈਆਂ। ਆਪਾਂ ਇੱਥੋਂ ਟੋਕਾਂ ਤੋਂ ਸਾਢੇ ਚੌਦਾਂ ਇੰਚ ਦਾ ਜਿਹੜਾ ਇੱਧਰਲਾ ਹਿੱਸਾ ਸੀ ਇਹ ਲਿੱਤਾ ਸੀ। ਹੁਣ ਆਪਾਂ ਜਿਹੜਾ ਬੈਲਟ ਜੜਨਾ ਆਪਣਾ, ਆਪਾਂ ਨੇ ਬੈਲਟ ਜੜਨਾਗਾ। ਤੁਹਾਨੂੰ ਦੱਸਿਆ ਸੀਗਾ ਵੀ ਆਹ ਸਿਲਾਈ ਨਾਲ ਸਿਲਾਈ ਮਿਲਾਉਣੀ ਹੈ ਇਸ ਲੋਟ। ਆਹ ਦੇਖੋ, ਇੱਧਰੋਂ ਤੱਕ ਆਪਣੀ ਆਹ ਸਿਲਾਈ ਆ ਗਈ, ਆਹ ਲੇੜੀ ਹੋਈ ਆ ਗਈ, ਅੰਦਰਲੀ ਸਿਲਾਈ ਮਾਰੀ ਹੈ, ਤੇ ਜਿਹੜੀ ਆਹ ਆਪਾਂ ਨੇ ਅੰਦਰਲੀ ਸਿਲਾਈ ਮਾਰੀ ਹੈ ਉਹਦੀ ਬੈਲਟ ਦੀ ਆਹ ਸਿਲਾਈ ਆ ਗਈ। ਇਹ ਸਿਉਣ ਦੇ ਨਾਲ ਸਿਉਣ ਮਿਲਿਆ ਕੇ ਆਪਾਂ ਨੇ ਧਰਨੀ ਹੈ।
ਆਪਣੀ ਟੋਕ ਟੋਕ ਦੇ ਨਾਲ ਆਪਣੇ ਬਿਲਕੁਲ ਵਲ ਆਹ ਸੇ ਵਲ ਆਪਣਾ ਇੱਧਰੋਂ ਇੱਧਰੋਂ ਆਪਣੀ ਆਹ ਟੋਕ ਹੈ, ਟੋਕ ਦੇ ਨਾਲ ਮਿਲਾ ਕੇ ਆਪਾਂ ਨੇ ਇੱਥੋਂ ਇਸੇ ਤਰ੍ਹਾਂ ਹੀ ਆਪਣੀ ਜਿਹੜੀ ਬੈਕ ਸਿਲਾਈ ਆ, ਦੇਖੋ ਆਹ ਬੈਕ ਦੀ ਸਿਲਾਈ ਨਾਲ ਸਿਲਾਈ ਬਿਲਕੁਲ ਨਾਲ ਮਿਲ ਗਈ ਆ ਕੇ ਇਹ। ਹੁਣ ਆਪਾਂ ਨੇ ਆਹ ਟੋਕ ਨਾਲ, ਆਹ ਦੇਖੋ ਆਹ ਟੋਕ ਨਾਲ ਤੇ ਆਹ ਟੋਕ ਤੇ ਆਹ ਵਲ ਇਹਨੂੰ ਮਿਲਾ ਲੈਣਾ। ਆਹ ਦੇਖੋ ਆਹ ਵਲ ਨਾਲ ਟੋਕ ਮਿਲ ਗਈ। ਆਹ ਆਪਣੀ ਟੋਕ ਆ, ਆਹ ਆਪਣਾ ਵਲ ਆ। ਆਹ ਟੋਕ ਤੇ ਵਲ ਆਪਣੇ ਆ ਕੇ ਇੱਥੇ ਇਕੱਠੇ ਮਿਲ ਗਏ। ਬੈਲਟ ਆਪਣਾ ਲੱਗ ਚੁੱਕਿਆ। ਬੈਲਟ ਨੂੰ ਆਪਾਂ ਸਿੱਧਾ ਕਰਕੇ ਤੁਹਾਨੂੰ ਦਿਖਾਉਣੇ ਆ ਹੁਣ। ਦੋਨਾਂ ਹੀ ਇਹ ਸਿਲਾਈਆਂ ਤੋਂ ਸਾਢੇ ਸੱਤ ਇੰਚ ਇੱਧਰ ਹੈ, ਸਾਢੇ ਸੱਤ ਇੰਚ ਅੰਦਰ ਹੈ। ਅਗਰ ਜਿੱਥੋਂ ਕਈ ਵਾਰੀ ਆਪਾਂ ਤੋਂ ਆਹ ਵੱਡੇ ਵਲ ਵਲ ਪੈ ਜਾਂਦੇ ਨੇ, ਇੱਥੇ ਸਪੇਸ ਰਹਿ ਜੇ ਕੋਈ ਚੱਕਰ ਨਹੀਂ ਹੁੰਦਾ, ਕੋਈ ਡਰ ਨਹੀਂ ਹੁੰਦਾ ਕਿ ਵੀ ਸਪੇਸ ਰਹਿ ਜੂ, ਕਿਉਂਕਿ ਇਹ ਬਨੇਜ ਦੇ ਵਿੱਚ ਆ ਕੇ ਆਪਣੇ ਵਲ ਬਰਾਬਰ ਆ ਜਾਂਦੇ ਨੇਗੇ। ਹੁਣ ਆਪਾਂ ਨੇ ਮੂਹਰੀ ਲਾਉਣੀ ਹੈਗੀ, ਮੂਹਰੀ ਲਾਉਣ ਸਿਖਾਉਣੀ ਤੁਹਾਨੂੰ ਵੀ ਸਿੰਗਲ ਵਗੇ ਨਾਲ ਕਿਵੇਂ ਆਪਾਂ ਮੂਹਰੀ ਲਾ ਲੈਂਦੇ ਆ। ਹਾਂਜੀ, ਹੁਣ ਆਪਾਂ ਨੇ ਇਹ ਸਲਵਾਰ ਜੜ ਲਈ ਹੈ, ਵਲ ਪਾ ਲਿਆ। ਹੁਣ ਆਪਾਂ ਨੇ ਮੂਹਰੀਆਂ ਦੀ ਲੀਰ ਲਾਉਣੀ ਹੈਗੀ। ਪਹਿਲਾਂ ਆਪਾਂ ਨੇ ਆਹ ਮੂਹਰੀਆਂ ਦੀ ਲੀਰ ਕੱਟ ਲਈ ਹੈ ਤੇ ਉਸ ਤੋਂ ਬਾਅਦ ਆਪਾਂ ਨੇ ਹੁਣ ਜਿਹੜਾ ਸਲਵਾਰ ਵਾਲਾ ਆਪਣਾ ਹਿੱਸਾ ਹੈਗਾ ਪੌਂਚੇ ਵਾਲਾ, ਇਹਨੂੰ ਉਹਦੇ ਉੱਪਰ ਧਰ ਲਿਆ। ਤੇ ਉਸ ਤੋਂ ਬਾਅਦ ਜਿਹੜੀ ਆਪਣੀ ਬੁਕਰਮ ਆਪਾਂ ਇਹਦੇ ਵਿੱਚ ਪਾਉਣੇ ਆ, ਇਹ ਚੀਜ਼ ਆਪਣੇ ਕੋਲ ਕੱਟੀ ਹੋਈ ਹੈ ਡੇਢ ਇੰਚ। ਤੇ ਆਪਾਂ ਨੇ ਕੀ ਕਰਨਾ, ਇੱਕ ਸਿਲਾਈ ਵਾਲੀ ਇੱਕ ਸਿਲਾਈ ਦੇ ਵਿੱਚ ਜੜਨੀ ਹੈ ਇਹ। ਆਪਾਂ ਨੇ ਇਹਨੂੰ ਅੱਧ ਪੌਣਾ ਇੰਚ, ਅੱਧਾ ਇੰਚ ਧਰ ਲੈਣਾ ਗਾ, ਸਿਲਾਈ ਛੱਡ ਕੇ ਲਾਉਣੀ ਹੈ, ਜਮਾਂ ਨੁੱਕਰ ਤੇ ਸਿਲਾਈ ਨਹੀਂ ਲਾਉਣੀ। ਆਪਾਂ ਇੱਥੇ ਆ ਕੇ ਤਿਰਛੀ ਕੱਟ ਲੈਣੀ ਹੈ ਬੁਕਰਮ।
ਇਹ ਬੁਕਰਮ ਆਪਣੀ ਇੱਕ ਸਿਲਾਈ ਦੇ ਵਿੱਚ ਲੱਗ ਗਈ ਹੈ। ਆ ਦੇਖੋ, ਇੱਕੋ ਹੀ ਸਿਲਾਈ ਦੇ ਵਿੱਚ ਲੱਗੀ ਹੋਈ ਹੈ ਬੁਕਰਮ। ਤਾਂ ਇਹਨੂੰ ਆਪਾਂ ਜਦੋਂ ਹੁਣ ਆਪਾਂ ਮੋੜਾਂਗੇ, ਇੱਥੇ ਇਹਦੇ ਨਹੁੰ ਮਾਰਨ ਦੀ ਵੀ ਕੋਈ ਲੋੜ ਨਹੀਂ ਹੈਗੀ, ਆਪਾਂ ਨੂੰ ਭੰਨ ਮਾਰਨ ਦੀ ਲੋੜ ਨਹੀਂ। ਇਹ ਬਿਲਕੁਲ ਆਪਦੇ ਆਪ ਲਾਵੇ ਦੀ ਇੰਨੀ ਅੰਦਰ ਵਗ ਜੂਗੀ। ਜਿਹੜੀ ਲੀਰ ਲਾਈ ਸੀ ਆਪਾਂ ਆਹ ਰਹਿ ਗਈ, ਜਿਹੜੀ ਬੁਕਰਮ ਦਾ ਇਹ ਹਿੱਸਾ ਰਹਿ ਗਿਆ ਕੱਪੜੇ ਨਾਲ ਜੁੜਿਆ ਹੋਇਆ, ਉਹ ਇੱਧਰਲੇ ਪਾਸੇ ਰਹਿ ਗਿਆ। ਹੁਣ ਇਹਦੇ ਵਿੱਚ ਆਪਾਂ ਜਿਹੜੀ ਬੁਕਰਮ ਦੇ ਉੱਤੇ ਲੀਰ ਲਾਉਣੀ ਹੈਗੀ, ਇਹਨੂੰ ਅੰਦਰਲੇ ਪਾਸੇ ਪੂਰੀ ਜੁਆਇੰਟ ਇੱਥੋਂ ਤੱਕ ਜੁੜਨੀ ਆਊਗੀ, ਨਹੀਂ ਆਪਣੀ ਇਹ ਫਿਰ ਬੁਕਰਮ ਜਿਵੇਂ ਆਹ ਚੀਜ਼ ਚਮਕਦੀ ਹੈ, ਇਹ ਚਮਕੀ ਜਾਊਗੀ। ਪਹਿਲਾਂ ਆਪਾਂ ਨੇ ਇਹਨੂੰ ਮੋੜ ਕੇ ਬਖਾ ਲਾ ਲੈਣਾ। ਆਪਾਂ ਨੇ ਬੁਕਰਮ ਤੇ ਮੋੜ ਕੇ ਬਖਾ ਲਾ ਲਿਆ। ਜਿਹੜਾ ਹੁਣ ਆਪਣੇ ਕੋਲ ਆਹ ਪੀਸ ਹੈ, ਆਹ ਵਧਿਆ ਹੋਇਆ ਹੈਗਾ, ਇਹਨੂੰ ਆਪਾਂ ਨੇ ਆਹ ਬੁਕਰਮ ਦੇ ਨਾਲ ਨਾਲ ਕੱਟ ਦੇਣਾ। ਇਹ ਹੁਣ ਆਪਾਂ ਨੇ ਦੋਨਾਂ ਪਾਸੇ ਬੁਕਰਮ ਦੇ ਪੀਸ ਕੱਪੜਾ ਲਾਤਾ। ਹੁਣ ਆਪਾਂ ਨੇ ਮੋੜਨਾ ਇਹਨੂੰ, ਮੋੜ ਕੇ ਮੂਹਰੀ ਬਣਾਉਣੀ ਹੈ। ਆਹ ਦੇਖੋ, ਹੁਣ ਆਪਾਂ ਨੇ ਇਹ ਮੋੜ ਲਿਆ, ਥੱਲੇ ਦੀ ਆਪਣੀ ਜਿਹੜੀ ਬੁਕਰਮ ਹੈ ਕੱਲੀ ਇਸ ਦੀ ਚਮਕੂ, ਹੁਣ ਦੂਸਰੇ ਕੱਪੜੇ ਦੇ ਆਪਣੇ ਉੱਪਰਲੇ ਪਾਸੇ ਨਹੀਂ ਚਮਕਦੀ। ਆਪਾਂ ਜਮਾਂ ਸਿਰੇ ਤੇ ਆ ਕੇ ਇਹਨੂੰ ਨਾਲ ਹੀ ਇਸ ਤਰ੍ਹਾਂ ਆਪਾਂ ਬਿਲਕੁਲ ਸਿੱਧਾ ਕਰ ਲੈਣਾ ਵੀ ਕਿਸੇ ਪਾਸੋਂ ਆਪਣੀ ਫਿਰੇ ਨਾ ਮੂਹਰੀ। ਇਹਨੂੰ ਆਹ ਕੱਪੜੇ ਨੂੰ ਆਪਾਂ ਨਾਲ ਹੀ ਇਹਦੇ ਜੁਆਇੰਟ ਤੋੜ ਦੇਣਾ ਇੱਥੋਂ ਤੱਕ। ਉਸ ਤੋਂ ਬਾਅਦ ਆਪਾਂ ਨੇ ਇਹਦੇ ਨਾਲ ਹੀ ਆਪਾਂ ਨੇ ਇੱਥੋਂ ਮੋੜ ਲਿਆਉਣਾ। ਆਪਾਂ ਆਪਦੇ ਇਸ਼ਾਰੇ ਨਾਲ ਦੇਖੀ ਜਾਣਾ ਵੀ ਸਿਉਣ ਸਹੀ ਪੈਂਦੀ ਹੈ। ਇਹ ਕੱਪੜਾ ਬਿਲਕੁਲ ਪੋਲਾ ਕੱਪੜਾ ਹੈ, ਇਹਨੂੰ ਨਾਲ ਸਹਾਰ ਕੇ ਪਿੱਛੇ ਨੂੰ ਰੱਖਣਾ ਪੋਲੇ ਕੱਪੜੇ ਨੂੰ। ਇਹਦੀ ਦੋਨਾਂ ਸਾਈਡ ਤੇ ਆਪਾਂ ਨੇ ਇਹਦੀ ਬੁਕਰਮ ਲਾਤੀ। ਹੁਣ ਆਪਾਂ ਜਿਹੜਾ ਇਹਦਾ ਵਿਚਾਲੜਾ ਹਿੱਸਾ ਉਹ ਆਪਾਂ ਭਰਾਂਗੇ। ਪਹਿਲਾਂ ਆਪਾਂ ਉੱਪਰਲੇ ਹਿੱਸੇ ਤੇ ਵਖਾ ਲਾਵਾਂਗੇ।
ਹੁਣ ਇਹਦੇ ਨਾਲ ਆਪਾਂ ਲਹਿਰੀਆ ਪਾਵਾਂਗੇ। ਲਹਿਰੀਆ ਪਾਉਣ ਵਾਸਤੇ ਭੈਣਾਂ ਕਹਿੰਦੇ ਆ ਸਾਨੂੰ ਨਾ ਉਹ ਨਹੀਂ ਪੈਂਦੀ, ਮਸ਼ੀਨ ਘੱਟ ਚਲਾਉਣੀ ਚਾਹੀਦੀ ਹੈ, ਹੱਥ ਵੱਧ ਹਿਲਾਉਣਾ ਚਾਹੀਦਾ ਹੈ। ਆਹ ਦੇਖੋ, ਲਹਿਰੀਆ ਬਿਲਕੁਲ ਲਹਿਰੀਆ ਸਹੀ ਪਿਆ, ਕਿਉਂਕਿ ਆਪਾਂ ਨੇ ਮਸ਼ੀਨ ਘੱਟ ਚਲਾਈ ਹੈ, ਹੱਥ ਵੱਧ ਹਿਲਾਇਆ। ਹੁਣ ਆਪਾਂ ਨੇ ਇਹਦੇ ਜਿਹੜੇ ਤਿੰਨ ਹਿੱਸੇ ਬਣਾਉਣੇ ਨੇ, ਤਿੰਨ ਹਿੱਸੇ ਬਣਾ ਕੇ ਤਿੰਨ ਹਿੱਸੇ ਆਪਣੇ ਇਹਦੇ ਬਣਾ ਲਏ। ਪਹਿਲਾ ਹਿੱਸਾ ਆਪਣੇ ਕੋਲੇ ਆ ਆ ਗਿਆ, ਤਾਂ ਇਹਨੂੰ ਆਪਾਂ ਨੇ ਇਹਨੂੰ ਤਿਰਛਾ ਲੈ ਆਉਣਾ ਪਹਿਲੇ ਹਿੱਸੇ ਤੇ। ਉਸ ਤੋਂ ਬਾਅਦ ਇਹਨੂੰ ਆਪਾਂ ਨੇ ਤਿਰਛੇ ਫੇਰ ਮੋੜ ਲੈਣਾ। ਉਸ ਤੋਂ ਬਾਅਦ ਆਪਣੇ ਕੋਲ ਜਿਹੜਾ ਦੂਜਾ ਹਿੱਸਾ ਆ ਗਿਆ, ਦੂਜਾ ਪਾਰਟ ਇੱਥੇ ਆ ਗਿਆ ਆਪਣਾ। ਉਸ ਤੋਂ ਬਾਅਦ ਫੇਰ ਇਹਨੂੰ ਤਿਰਛਾ ਲੈ ਜਾਣਾ। ਉਸ ਤੋਂ ਬਾਅਦ ਇਹਨੇ ਆਪਣੇ ਸਿਰੇ ਤੇ ਆ ਕੇ ਲਿਆ ਕੇ ਰੋਕ ਲੈਣਾ। ਹੁਣ ਆਪਾਂ ਨੇ ਇਹਦੇ ਵਿੱਚ ਜਿਹੜੀਆਂ ਇਹ ਡੱਬੀਆਂ ਬਣ ਗਈਆਂ, ਇਹਦੇ ਵਿੱਚ ਆਪਾਂ ਨੇ ਮੂਹਰੀ ਭਰਨੀ ਆ ਤੇ ਲਹਿਰੀਆ ਸਿੱਧੇ ਵਖੇ, ਫਿਰ ਇਹਦੇ ਵਿੱਚ ਲਹਿਰੀਆ, ਇਹਦੇ ਵਿੱਚ ਫੇਰ ਸਿੱਧੇ ਵਖੇ।